ਤੇ ਚੱਕੋ ਮਿੱਤਰੋ,
ਚੱਕੋ ਪਰੌਂਠਾ।
ਉਹ ਖੜਾ ਕਹਿੰਦੇ ਕੋਬਰਾ ਜਿਹਨੇ ਗੱਲਾਂ ਕਰਾਈਆਂ ਸੀ। ਚਲੋ ਥੋੜਾ ਥੋੜਾ ਰਿਵੀਲ ਕਰੂੰ।
ਹਾਂ, ਇਹ ਵਿਚਾਰਾ
ਆ ਭੈਣ ਜੋ ਸੱਪ ਬੜਾ ਬੜਾ ਬਣਾਈ ਬੈਠਾ ਆ, ਕੀ ਬਣਾਤਾ ਮਗਰ ਇਧਰ ਗੱਭਰੂਆਂ ਨੇ ਆਠਾ ਬਣਾਤਾ ਪੂਰਾ।
ਹਾਂ, ਇਹਦੇ ਹਜੇ ਹੋਰ ਨਵੀਂ ਚੀਜ਼ ਆ ਰਹੀ ਆ, ਇੱਧਰ ਟਾਇਰ ਟੂਰ ਲਾਵਾਂਗੇ।
ਅੱਛਾ, ਇਹ ਨਹੀਂ ਦਿਖਾਉਂਦੇ ਹੁਣ। ਤੂੰ ਮੈਨੂੰ ਐ ਦੱਸ, ਇਹਦਾ ਕੀ ਕਰ ਰਹੇ ਹੋ ਅੱਜ ਕੱਲ? ਮਿੱਤਰੋ, ਸਵਾਗਤ ਆ ਅੱਜ ਦੇ ਸਿਨੇਮੇ ਬਲੌਗ ਦੇ ਵਿੱਚ। ਤੇ ਮਿੱਤਰੋ, ਸਵੇਰ ਸਵੇਰ ਤੁਹਾਨੂੰ ਪਤਾ ਹਾਰਡ ਵਰਕ ਅੱਜ ਥੋੜਾ ਜਿਹਾ ਵੱਧ ਨਿਕਲਿਆ ਤੇ ਅੱਜ ਕਹਿੰਦੇ ਸੱਜਣਾ ਨੇ ਬਰਾਤ ਵੀ ਜਾਣਾ, ਬਰਾਤ ਵੀ ਜਾਣਾ। ਤੇ ਸਵੇਰ ਸਵੇਰ ਮਿੱਤਰੋ ਜ਼ੀਰੋ ਜ਼ੀਰੋ ਬੱਤੀ ਲੈ ਕੇ ਆਪਾਂ ਕੰਮ ਫਿਨਿਸ਼ ਕਰਨ ਵਾਸਤੇ ਆ ਗਏ, ਸਮਾਨ ਜਿਹਾ ਚੱਕ ਕੇ ਲੈ ਕੇ ਜਾਣਾ ਤੇ ਟਿਕਾਣੇ ਤੇ ਕਹਿੰਦੇ ਚੋਬਰ ਪਹੁੰਚ ਗਏ। ਮਿੱਤਰੋ, ਸਾਰਾ ਜੰਗੜ ਪਿੰਗਾ ਚੱਕ ਲਿਆ ਤੇ ਹੁਣ ਤੁਹਾਨੂੰ ਜੰਗੜ ਪਿੰਗਾ ਮਗਰ ਤਾਂ ਦੇਸੀ ਗਿਆ ਹੋਣਾ ਹਨਾ। ਦੇਖੋ ਉਧਰ ਗੱਡੀ ਕੱਟੇ ਘਰੇ ਪਏ ਆ, ਹੁਣ ਜਾ ਕੇ ਲਾ ਕੇ ਉਦੋਂ ਬਾਅਦ ਦੇ ਵਿੱਚ ਕਿਤੇ ਜਾ ਕੇ ਰੈਡੀ ਹੋਵਾਂਗੇ। ਤੇ ਟਾਈਮ ਹੋ ਗਿਆ ਨੌ ਵੱਜ ਗਏ ਯਾਰ, ਨੌ ਵਜੇ ਕਿੱਥੇ ਆਏ ਸੀ, ਫਿੱਟ ਹੋ ਕੇ ਲੰਘ ਜਾਂਗੇ, ਕਿੱਥੇ ਸਮਾਂ। ਮਿੱਤਰੋ, ਇੱਕ ਚੱਕਰ ਹੋਰ ਭਰ ਕੇ ਲਿਆਉਣਾ ਪੈ ਗਿਆ ਤੇ ਪਸੀਨਾ ਚੈੱਕ ਕਰੋ ਪਹਿਲਾਂ ਤਾਂ। ਸਿਆਲ ਦਾ ਟਾਈਮ ਆ, ਭੈਣ ਚ ਮੁੜਕੋ ਮੁੜਕੀ ਕਰਤਾ। ਮਿੱਤਰੋ, ਤੇ ਹੋ ਚੁੱਕਿਆ ਰੈਡੀ ਤੇ ਅੱਜ ਕਹਿੰਦੇ ਚੋਪਰਾਂ ਨੇ ਚਿੱਟੇ ਚਾੜ ਲਏ, ਇੱਧਰਲੇ ਪਾਸੇ ਐਨਕ ਊਣਕ ਫਿੱਟ ਕਰੀ ਜਾਂਦਾ ਜੱਸੀ ਬੈਠਾ ਤੇ ਸਾਦੀ ਤੇ ਚੱਲ ਰਹੇ ਆ। ਅੱਜ ਹੈਗਾ ਦੂਰ ਜਾਣਾ ਵਾਲਾ, ਸੌ ਕਿਲੋਮੀਟਰ ਨੂੰ ਜਾਣਾ ਨਾ ਜੱਸੀ ਹੈਂ ਕੱਟਾ ਕੱਢ ਹੀ ਦੇਣਾ।
ਜਮਾ। ਕੱਢ ਹੀ ਦੇਣੀ, ਕੱਟਾ ਕਹਿੰਦਾ ਕੱਟਾ ਕੱਢ ਦੇਣਾ।
ਐਂਡ ਦਾ ਕੱਟਾ ਆਂਦੇ ਕੱਟਾ ਕੱਢ ਹੀ ਦੇਣਾ।
ਨਹੀਂ ਕੱਢਣਾ, ਕਹਿੰਦਾ ਕੱਟਾ ਕੱਢਣਾ।
ਤੇ ਮਿੱਤਰੋ, ਮਾਹੌਲ ਹੈਗਾ ਜਮਾ ਇੱਕ ਨੰਬਰ 'ਚ ਤੇ ਅੱਜ ਫਿਲਹਾਲ ਅਸੀਂ ਲੇਟ ਆ, ਫਿਲਹਾਲ ਅਸੀਂ ਤੁਰਨਾ ਹੀ ਨੌ ਵਜੇ ਅੱਜ ਤੇ ਸਵਾ ਦਸ ਹੋ ਗਏ।
ਤੇ ਐਨਕ ਲਾ ਲਾ।
ਮਿੱਤਰੋ, ਸਰਪੰਚ ਦੇ ਅੱਡੇ ਤੇ ਪਹੁੰਚ ਕੇ ਗਿਆਰਾਂ ਵੱਜ ਕੇ ਤੇ ਉਨਤਾਲੀ ਮਿੰਟ ਹੋ ਗਏ, ਗਿਆਰਾਂ ਉਨਤਾਲੀ ਹੋ ਗਏ। ਤੇ ਹੁਣ ਅਰਸ਼ ਮੁੱਦਕੀ ਤੇ ਉਹਦੀ ਵੇਟਿੰਗ ਦੇ ਵਿੱਚ ਆ ਤੇ ਵੇਟ ਕਰਨਾ ਲੱਗਦਾ ਸਾਨੂੰ ਬਾਹਲਾ ਔਖਾ। ਆਹ ਖੜਾ ਗੁੱਲੀ ਰਸ਼ੀਅਨ ਟੈਂਕ ਮਗਰ ਭੈਣ ਚ ਬੱਦਲ ਤੇਰੇ ਰੂਸ ਵਾਲੇ ਆਈ ਜਾਂਦੇ ਆ ਓਏ।
ਆਈ ਆ ਬਸ ਲੈ ਕੇ ਆਂਦੇ ਉੱਤੋਂ ਜਵੈਲ।
ਇਹ ਬੰਦੇ ਨੇ ਅੱਜ ਇੰਤਜ਼ਾਰ ਬਹੁਤ ਕਰਾਇਆ। ਤੇ ਕਿੰਨਾ ਟਾਈਮ ਲੱਗੂ ਹੁਣ ਤੈਨੂੰ?
ਬਹੁਤ ਗਲਤੀ ਆ।
ਸੌਰੀ ਫੀਲ ਕਰਦੇ?
ਹਾਂ, ਮੈਂ ਸੌਰੀ ਫੀਲ ਕਰਦਾ, ਤੁਹਾਡੀ wait ਕਰਾਈ।
Sorry feel ਠੀਕ ਹੈ।
ਹਾਂ, ਬਾਕੀ ਤੁਸੀਂ ਚਲੋ, ਆ ਗਿਆ ਮੈਂ ਮੇਰੀ ਜਾਨ ਨਾਈ ਤੇ ਟੱਪਦੇ ਆ, ਉੱਥੇ ਮਿਲਦੇ ਆ।
ਆ ਜਾ, ਪਹੁੰਚ ਗਏ ਪ੍ਰੋਗਰਾਮ ਦੇ ਵਿੱਚ ਜੀ ਮਿੱਤਰੋ ਬਿਲਕੁਲ। ਤੇ ਗੱਡੀ ਸਾਡੀ ਇੱਥੇ ਪਾਰਕਿੰਗ ਵਾਲਾ ਲੈ ਗਿਆ ਸੀ, ਉਹਨੂੰ ਕਾਰਡ ਜਾਂ ਦਵਾਂਗੇ ਪਰ ਸਾਡੀ ਗੱਡੀ ਆ ਉਹ ਦੇ ਕੇ ਜਾਊ ਸਾਡੇ ਕੋਲ। ਕੱਢ ਕੇ ਲਿਆ ਕੇ ਪਤਾ ਨਹੀਂ ਕਿੱਥੇ ਲਾਈ ਆ ਉਹਨੇ, ਹੁਣ ਉਹ ਚਾਬੀ ਫੜਾਂਗੇ ਜਾ ਕੇ, ਉਹ ਤੋਂ ਬਾਅਦ ਲੈ ਕੇ ਆਊ ਉਹ। ਇੱਧਰ ਜ਼ੀਰੋ ਜ਼ੀਰੋ ਬੱਤੀ ਆਪਣੀ ਆ ਚੁੱਕੀ ਆ। Thanks ਮਿੱਤਰੋ, ਮੈਰਿਜ ਤੋਂ ਹੁਣ ਆਪਾਂ ਚੱਲ ਪਏ, ਮਾਹੌਲ ਇੱਕ ਨੰਬਰ 'ਚ ਆ ਮਿੱਤਰੋ। ਤੇ ਹੁਣ ਕਹਿੰਦੇ ਵਿਆਹ ਤੋਂ ਤਾਂ ਹੋ ਗਏ ਸੀਗੇ ਬਿੱਲ ਤੇ ਟਾਈਮ ਦੇ ਨਾਲ ਹੀ। ਤੇ ਗੈਸ ਕਰੋ ਕਿਹੜੇ ਰੋਡਾਂ ਤੇ ਅਸੀਂ ਪੈ ਗਏ ਇਸ ਵਕਤ। ਤੇ ਤੁਹਾਨੂੰ ਬੰਦਾ ਮਿਲਾਉਣਾ ਅੱਜ, ਫੇਮਸ ਸੈਲੀਬ੍ਰਿਟੀ ਬਣਾਉਣੀ ਆ ਪੁੱਠੇ ਕੰਮਾਂ ਦੀ ਤਾਂ ਖਾਸ ਕਰਕੇ।
ਆਉਣ ਵਾਲੇ ਸੱਪਾਂ ਦਾ ਮਾਹਰ,
ਆਉਣ ਵਾਲੇ ਨਵੇਂ ਸੱਪਾਂ ਦਾ ਮਾਹਰ ਉਹਨੂੰ ਮਿਲਣਾ ਹੁਣ। ਉਹਦੇ ਪਿੰਡ ਵਾਲਾ ਰੋਡ ਸੱਟ ਲਿਆ ਆਉਂਦੇ ਆਉਂਦਿਆਂ ਨਹੀਂ ਵੀ ਉੱਧਰ ਦੀ ਹੋ ਕੇ ਚੱਲਦੇ ਆ। ਜੇ ਉਹ ਦੂਜੇ ਪਾਸੇ ਦੀ ਵੀ ਜਾਂਦੇ ਤੁਹਾਨੂੰ ਉੱਧਰ ਵੀ ਸੱਪ ਮਿਲਾਉਂਦੇ, ਉੱਧਰ ਤੁਹਾਨੂੰ ਲੱਕੀ ਮਿਲਾਉਂਦੇ। ਅੱਜ ਅਸੀਂ ਰੋਡ ਹੋਰ ਪਾ ਲਿਆ, ਹੁਣ ਤੁਹਾਨੂੰ ਹੋਰ ਬੰਦਾ ਮਿਲਾਉਣਾ, ਚੱਕਵੇਂ ਹੀ ਮਿਲਾਉਣਾ ਉਹਦੇ ਵਰਗਾ। ਮਿੱਤਰੋ, ਰਾਹ ਕਰ ਲਓ ਚੈੱਕ ਤੇ ਹੁਣ ਤੁਹਾਨੂੰ ਅੱਗੇ ਵੀ ਚੀਜ਼ ਦਿਖਾਵਾਂਗੇ।
ਤੇ ਹੁਣ ਕਹਿੰਦੇ ਇੱਥੋਂ ਜਮਾ ਗੈਸ ਕਰ ਲਓ। ਆਹ ਜਿਹੜੀ ਕਾਲਸਾ ਦੇਖੋ ਇੱਧਰ ਕੀ ਬਣਾਇਆ ਫਿਰ ਆਹ ਦਾ ਪਹਿਲਾਂ ਤਾਂ ਇਹਨਾਂ ਨੇ ਸੱਪ ਬਣਾਇਆ ਜਾਂਦੇ ਤੇ ਇੱਥੋਂ ਕਰ ਲਓ ਗੈਸ। ਹੁਣ ਜਿਹੜਾ ਕਰਨਾ ਤੁਸੀਂ ਪਹਿਲਾਂ ਪਹਿਲਾਂ, ਉਸ ਤੋਂ ਬਾਅਦ ਕਿਉਂਕਿ ਤੁਹਾਨੂੰ ਅਸੀਂ ਬੰਦਾ ਦਿਖਾਈ ਦੇਣਾ, ਇਹ ਨਹੀਂ ਪਤਾ ਤੁਹਾਨੂੰ।
ਕਰਕੇ ਜ਼ਰੂਰ ਦੱਸਿਓ ਵੀ।
ਆ ਵੀ ਕਰ ਲਓ ਚੈੱਕ, ਆ ਵੀ ਕਰ ਲਓ ਚੈੱਕ ਇਧਰਲੇ ਪਾਸੇ।
ਕਰ ਲਓ, ਉਹ ਪਾਇਆ ਜੀ ਯਾਰ।
ਜਾਂਗੜ ਵਿੰਗਾ ਇੱਧਰ ਹੀ ਪਿਆ? ਨਹੀਂ, ਬਾਣ ਜੀ ਪਿਆ ਜਾਂਗੜ ਵਿੰਗਾ ਜੇ ਗੱਭਰੂਆਂ ਦਾ ਹਜੇ।
ਬਾਅਦ ਚ ਲੈਣਾ।
ਇਹ ਲੈ ਵੀ ਕਹਿੰਦੇ ਚੋਬਰੋ ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ। ਕਹਿੰਦੇ ਸੱਬਲ ਗੈਂਗ ਕੋਲ ਪਹੁੰਚ ਗਏ ਤੇ ਚੱਕੋ ਮਿੱਤਰੋ।
ਚੱਕੋ ਪਰੌਂਠਾ।
ਆਹ ਖੜਾ ਕਹਿੰਦੇ ਕੋਬਰਾ ਜਿਹਨੇ ਗੱਲਾਂ ਕਰਾਈਆਂ ਸੀ। ਇਧਰਲੀ ਸਾਈਡ ਕਹਿੰਦੇ ਲੈਕਸਸ ਵੀ ਚੋਬਰ ਦੀ ਇੱਧਰ ਲਾਈ ਪਈ ਆ, ਉਹ ਖੜੀ ਆ ਲੈਕਸਸ। ਤੇ ਪ੍ਰੂਫ ਤੇ ਗੱਲ ਕਰਨੀ ਹੈ ਤੇਰੇ ਨਾਲ ਔਨ ਰਿਕਾਰਡ, ਉਹਦੇ ਔਨ ਰਿਕਾਰਡ ਗੱਲ ਕਰਨੀ ਆ।
ਓਏ ਟਾਈਮ ਹੁਣ ਆ ਦੇਖ, ਹਾਲਤ ਦੇਖ ਹੁਣ ਵੇਲੇ, ਹੁਣ ਟਰੈਕਟਰ ਵੀ ਥੋੜਾ ਜਿਹਾ ਹਜੇ।
ਕਾਹਦੇ ਨਾਲ ਖਪਾ ਖੂਨ ਹੋ ਰਿਹਾ ਅੱਜ ਕੱਲ? ਇਹਦੇ ਨਾਲ ਇਹਦੇ ਨਾਲ ਨਹੀਂ, ਮੈਂ ਪਿੱਛੋਂ ਰਿਵੀਲ ਕਰੂੰ ਥੋੜਾ ਥੋੜਾ, ਪਿੱਛੋਂ ਥੋੜਾ ਥੋੜਾ ਰਿਵੀਲ ਕਰੂੰ।
ਹਾਂ, ਇਹ ਵਿਚਾਰਾ
ਆ ਭੈਣ ਜੋ ਸੱਪ ਬੜਾ ਬੜਾ ਬਣਾਈ ਬੈਠਾ ਆ ਕੀ ਬਣਾਤਾ ਮਗਰ ਇਧਰ ਗੱਭਰੂਆਂ ਨੇ ਆਠਾ ਬਣਾਤਾ ਪੂਰਾ।
ਹਾਂ, ਇਹਦੇ ਹਜੇ ਹੋਰ ਨਵੀਂ ਚੀਜ਼ ਆ ਰਹੀ ਆ, ਇੱਧਰ ਟਾਇਰ ਟੂਰ ਲਾਵਾਂਗੇ।
ਅੱਛਾ, ਇਹ ਨਹੀਂ ਦਿਖਾਉਂਦੇ ਹੁਣ। ਤੂੰ ਮੈਨੂੰ ਐ ਦੱਸ, ਇਹਦਾ ਕੀ ਕਰ ਰਹੇ ਹੋ ਅੱਜ ਕੱਲ?
ਇਹਦਾ
ਰੰਗ ਬਦਲਤਾ ਇਹਦਾ?
ਨਾ ਨਾ, ਉਹ ਹੀ ਆ, ਹੁਣ ਸ਼ੋ ਸ਼ੂ ਨਹੀਂ ਲਾਈ ਅਜੇ।
ਅੱਛਾ।
ਹੁਣ ਇਹਦਾ ਧੱਕਾ ਜ਼ਿਆਦਾ ਕਰੀਦਾ ਥੋੜਾ ਜਿਹਾ।
ਅੱਛਾ।
ਅੱਜ ਵੀ ਹੁਣ ਬਸ ਹੁਣੇ ਹੀ ਤੇ ਤੁਹਾਡੇ ਅੱਗੇ ਅੱਗੇ ਹੀ ਉਹ ਕੀਤਾ।
ਅੱਛਾ।
ਪਹਿਲਾਂ ਇਹਨਾਂ ਦਾ ਟੋਜਨ ਟੋਜਨ ਪਾਉਂਦੇ ਰਹੇ।
ਲੈ ਵੀ ਮਿੱਤਰੋ, ਕਹਿੰਦਾ ਸਿੰਮਾ ਤਾਂ ਹੋ ਗਿਆ ਹੁਣ ਬਿਜੀ, ਅੱਖ ਮੀਚਦਾ ਓਏ।
ਓਏ ਨਹੀਂ, ਓਏ ਨਹੀਂ।
ਹੁਣ ਮਿੱਤਰੋ ਉੱਥੋਂ ਪਾਉਣ ਲੱਗਿਆ ਚਾਲੇ।
ਹਾਂ।
ਤੇ ਹੁਣ ਸਾਡੀ ਵੀ ਡੇਟ ਹੋ ਗਈ ਜਿਹਨਾਂ ਫਿਕਸ ਕੋਈ ਕੋਈ ਹੋਈ ਆ, ਅਜੇ ਤੁਹਾਨੂੰ ਦੱਸਦੇ ਨਹੀਂ ਉਹ ਵੀ ਅਸੀਂ ਕਿਉਂਕਿ
ਹੂੰ ਬਾਕੀ ਯਾਰ ਬਾਈ ਨੂੰ ਮੈਂ ਤਾਂ ਵੀਡੀਓ ਤਾਂ ਵਿਖਾਤੀਆਂ ਫੋਨ ਦੇ ਵਿੱਚ।
ਹਾਂ, ਸੱਪ ਅਸੀਂ ਦੇਖ ਲਏ, ਕੋਬਰੇ ਦੇਖ ਲਏ ਜਿਹੜੇ ਤਿਆਰ ਕਰ ਰਿਹਾ ਬਾਈ।
ਹਾਂ, ਤੇ ਦੱਸ ਵੀ ਯਾਰ, ਪੰਜਾਬ ਦੇ ਵਿੱਚ ਜਿਹੜੇ ਉਹੀ ਗੱਲਾਂ ਕਰਦੇ ਆ, ਆਪਣੇ ਬਰਾਬਰ ਆ ਜਾਣਗੇ?
ਨਾ, ਮਤਲਬ ਹੀ ਨਹੀਂ ਬਣਦਾ ਕੋਈ, ਤੂੰ ਤਾਂ ਸੱਪ ਲਈ ਫਿਰਦਾ।
ਹਾਸੇ ਦਾ ਕਹਿਦਾ।
ਇਹਦਾ ਅਸੀਂ ਪਹਿਲੀ ਵਾਰ ਦੇਖਿਆ ਹੈਗਾ।
ਯਾਰ ਇੱਕ ਮੈਨੂੰ ਬਹੁਤ ਆਪਾਂ ਐ ਤਾਂ ਐਪਰੀਸ਼ੀਏਟ ਵੀ ਕਰਦੇ ਆ।
ਹਾਂ।
ਇੱਕ ਨਾ ਤੂੰ ਦੇਖੀ ਹੋਣੀ ਆ, ਇੱਧਰ ਜਲੰਧਰ ਦੀ ਵੀਡੀਓ ਆ, ਕਿਸੇ ਬਾਈ ਕੋਲ ਨਾ ਜੀਪ ਆ, ਉਹਨੇ ਤਿਆਰ ਕੀਤੀ ਉਹ।
ਹਾਂ ਹਾਂ ਹਾਂ
ਐ ਘਮਾਈ ਜਾਂਦਾ ਚੌਂਕ ਦੇ ਚਾਰ ਚੁਫੇਰੇ।
ਹਾਂ।
ਅਹ ਵੀ ਉਹਦੇ ਆਪ ਦਾ ਪ੍ਰੀ ਵੈਡਿੰਗ ਸ਼ੂਟ ਸ਼ਾਟ ਜਾਂ ਤੈਨੂੰ ਮੈਂ ਵੀਡੀਓ ਭੇਜੂਗਾ, ਉਹ ਅਟੈਚ ਕਰਦੀ।
ਠੀਕ ਹੈ।
ਉਨੀ ਘੈਂਟ ਚੀਜ਼ ਬਣਾਈ ਆ ਨਾ, ਉਹ ਵੇਖ ਕੇ ਸੱਚੀ ਐ ਮਨ ਨੂੰ ਐ ਕਰਦਾ ਵੀ ਵਾਕਈ ਯਾਰ।
ਐਪਰੀਸ਼ੀਏਟ ਸਾਰੇ ਨਹੀਂ ਨਾ ਕਰਦੇ।
ਹੈ?
ਸਾਰੇ ਨਹੀਂ ਨਾ ਕਰਦੇ।
ਬਹੁਤ ਜਣਿਆਂ ਨੇ ਥੱਲੇ ਕਮੈਂਟ ਵੀ ਕੀਤੇ ਵੀ ਇਹ ਨਹੀਂ ਫਲਾਣ ਨਹੀਂ, ਉਹ ਭੈਂ ਵਾਕਈ ਯਾਰ ਟੋਕੀਓ ਡ੍ਰਿਫਟਿੰਗ ਨੂੰ ਫੇਲ ਕਰਦਾ ਬੰਦਾ।
ਟੋਕੀਓ ਡ੍ਰਿਫਟਿੰਗ।
ਹਾਂ, ਹੁਣ ਜਿਹੜਾ ਯਾਰ ਜਿਪਸੀ ਨਾਲ ਇੰਨਾ ਕੁ ਉਹ ਜੀ- ਜੀਪ ਨਾਲ ਇੰਨਾ ਕੁਝ ਕਰੀ ਜਾਂਦਾ ਯਾਰ।
ਸਪੋਰਟਸ ਕਾਰ ਮਿਲ ਗਈ, ਕੀ ਕਰੂਗਾ
ਹਾਂ, ਸਪੋਰਟ ਕਾਰ ਮਿਲ ਗਈ, ਕੀ ਕਰੂਗਾ।
ਤੇ ਹੁਣ ਜਿਵੇਂ ਇਹਨਾਂ ਦੇ ਆ ਹੁਣ ਮਰੂਤੀ ਲਿਆਂਦੀ ਇਹਨਾਂ ਨੇ।
ਇਹ ਵੀ ਸਪੋਰਟਸ ਕਾਰ ਹੀ ਆ।
ਸਪੋਰਟਸ ਕਾਰ ਐਵੇਂ ਲਿਆਂਦੀ ਤਾਂ ਸਿੰਮਾ ਕਹਿੰਦਾ ਸੀ ਸਿੱਖਣ ਨੂੰ ਸੀ, ਸਟੰਟ ਸਿੱਖਣ ਨੂੰ। ਗੱਡੀ ਤਾਂ ਆਉਂਦੀ ਆ, ਸਟੰਟ ਸਿੱਖਣ ਨੂੰ ਲਿਆਂਦੀ ਸੀ ਵੀ ਐਕਸਪੈਰੀਮੈਂਟ ਕਰਨ। ਹੁਣ ਇਹਨੂੰ ਵਿਚਾਰੀ ਨੂੰ ਕੀ ਪਤਾ ਹੋਊ ਵੀ ਆਹ ਸਿਆਂ ਦੇ ਧੱਕੇ ਚੜ ਜੂ ਮੈਂ, ਤੋਂ ਬਾਅਦ ਚ ਕੀ ਕਰਨਗੇ ਮੇਰਾ।
ਇਹ ਤਾਂ ਨਾ ਇਹ ਇਹ ਤਾਂ ਵੀ ਹੱਥ ਵਾਲੀ ਸਿੱਧੀ, ਇਹਦਾ ਵਿਚਾਰੀ ਹੱਥ ਵਾਲੀ ਸਿੱਧੀ।
ਦੋ ਜਣੇ ਲੱਗ ਕੇ ਸਿੱਧੀ ਕਰ ਲੈਣੇ ਮੁੜ ਕੇ।
ਹੋਰ ਇਹ ਸੌਖੀ ਆ ਸਿੱਧੀ ਕਰਨੀ।
ਦੋ ਜਣੇ ਲੱਗ ਕੇ ਕਹਿੰਦਾ ਨਾਲ ਦੀ ਨਾਲ ਸਿੱਧੀ ਕਰ ਲੈਣੇ। ਇਹਦੀਆਂ ਟਾਕੀਆਂ ਚ ਸਾਬ ਤੱਕ ਸਕਾਰਪੀਓ ਕਰਤੀਆਂ।
ਇੱਧਰ ਅੱਜ ਮੂਧੀ ਕੀਤੀ ਇੱਧਰ ਥੋੜੀ।
ਆ ਇਧਰੋਂ ਹਾਂ, ਪਰ ਇਧਰਲੇ ਪਾਸੇ ਡਿੱਗਿਆ ਵਾ ਸੀ ਅੱਜ ਤੂੰ ਹਨਾ।
ਬਸ ਸ਼ੁਰੂਆਤ ਹੋ ਗਈ।
ਹਾਂ, ਨਹੀਂ ਹੁਣ ਇੱਥੇ ਬ- ਇਹਨੂੰ ਹੁਣ ਆਪਾਂ ਹੁਣ ਟਾਇਰ ਲਾ ਦੇਣਾ ਇੱਥੇ।
ਸੈੱਟ ਕਰਦੇ ਹਾਂ, ਟਾਇਰ ਕਰਨਾ। ਠੀਕ ਹੈ, ਠੀਕ ਹੈ।
ਫਿਰ ਉਹ ਜਦੋਂ ਮੁੱਦੀ ਹੋ ਕਰੂਗੀ, ਟਾਇਰ ਲੱਗ ਜਾ ਕਰੂ ਪਹਿਲਾਂ ਹੀ।
ਸਹੀ ਗੱਲ ਆ। ਲੈ ਵੀ ਮਿੱਤਰੋ, ਹੁਣ ਆਪਾਂ ਪਾਉਣੇ ਆ ਚਾਲੇ। ਇਹ ਯਾਰ ਅੱਗੇ ਆਹ ਜਗ੍ਹਾ ਤੇ ਕੋਬਰੇ ਕੱਢਦੇ ਆ, ਵੱਡੇ ਵੱਡੇ ਸੱਪ ਆ ਜਿਹੜੇ ਤਿਆਰ ਕਰਕੇ ਤੁਹਾਡੇ ਮੂਹਰੇ ਪੇਸ਼ ਕਰਦੇ ਆ। ਤੇ ਉਹ ਬਣਿਆ ਪਿਆ ਜੰਪ ਜਾਵਾਂ, ਸੀਸਾ ਲਾ ਕੇ ਦਿਖਾਉਣਾ ਕਿਉਂਕਿ ਸੀਸਾ ਸਾਡਾ ਮੈਲਾ ਜਿਹਾ ਆ ਪਿਆ ਥਾਂ। ਉਹ ਜਗ੍ਹਾ ਤੇ ਕੱਢਦੇ ਆ ਸੱਪ ਸਾਰੇ ਹੁਣ ਇਹ। ਹਾਂਜੀ ਮਿੱਤਰੋ, ਅੱਜ ਦੇ ਵਲੌਗ ਨੂੰ ਕਰਦੇ ਆ ਜੀ ਇੱਥੇ ਹੀ ਖਤਮ। ਤੇ ਵਲੌਗ ਮਿੱਤਰੋ ਬਹੁਤ ਘੈਂਟ ਆਇਆ, ਤੁਹਾਨੂੰ ਪਤਾ ਹੀ ਆ, ਤੇ ਲਾਈਕ ਜ਼ਰੂਰ ਕਰ ਦਿਓ ਜੇ ਵਧੀਆ ਲੱਗਿਆ ਹਨਾ। ਸਿੰਮੇ ਨੂੰ ਮਿਲੇ ਆਪਾਂ, ਲੱਕੀ ਨੂੰ ਵੀ ਉੱਧਰ ਮਿਲਣਾ ਸੀ, ਲੱਕੀ ਗੱਲ ਕਰ ਗਿਆ ਵਾ ਸੀਗੇ ਪਾਸੇ। ਤੇ ਸਿੰਮਾ ਬਹੁਤ ਤਗੜਾ ਇੱਕ ਸੱਪ ਤਿਆਰ ਕਰੀ ਜਾਂਦਾ ਮਿੱਤਰੋ। ਆਪਾਂ ਨੂੰ ਤਾਂ ਪਤਾ ਲੱਗ ਗਿਆ, ਥੋੜੇ ਟਾਈਮ ਤੱਕ ਵੱਡੇ ਪੇਜ ਤੇ ਆਪਾਂ ਰਿਵੀਲ ਕਰਾਂਗੇ ਉਹ ਚੀਜ਼ ਵੀ। ਤੇ ਲਗਭਗ ਉਹਦੀਆਂ ਅੱਧੀਆਂ ਕੁ ਚੀਜ਼ਾਂ ਤਾਂ ਆਪਾਂ ਅੱਜ ਵਾਲੇ ਬਲੌਗ ਦੇ ਵਿੱਚ ਲਈ ਲਈਆਂ ਹਨਾ। ਬਲੌਗ ਘੈਂਟ ਲੱਗਿਆ, ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਨੂੰ ਆਪਣੇ ਨੂੰ ਕਰ ਲਓ ਫੋਲੋ ਤੇ YouTube channel ਨੂੰ ਕਰ ਲਓ ਸਬਸਕ੍ਰਾਈਬ। ਸੋ ਬਹੁਤ ਬਹੁਤ ਧੰਨਵਾਦ ਜੀ।